ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜੋ ਕਿ ਦੇਹਰਾਦੂਨ ਦੇ ਵਿੱਚ ਵਾਪਰਦਾ। ਇੱਕ ਅਜਿਹਾ ਕੇਸ ਜਿਸ ਦੇ ਵਿੱਚ ਇੱਕ ਪਰਿਵਾਰ ਦਾ ਮੈਂਬਰ ਉਸੇ ਪਰਿਵਾਰ ਦੇ ਪੰਜ ਮੈਂਬਰਾਂ ਦਾ ਇੱਕ ਰਾਤ ਦੇ ਵਿੱਚ ਕਤਲ ਕਰ ਦਿੰਦਾ ਤੇ ਜਦੋਂ ਉਹ ਛੇਵਾਂ ਇੱਕ ਛੋਟੇ ਜਿਹੇ ਬੱਚੇ ਦਾ ਕਤਲ ਕਰਨ ਲੱਗਦਾ ਤਾਂ ਅੱਗੋਂ ਬੱਚਾ ਉਹਨੂੰ ਕੁਝ ਅਜਿਹੀ ਗੱਲ ਕਹਿ ਦਿੰਦਾ ਜਿਸ ਤੋਂ ਬਾਅਦ ਉਹ ਫਿਰ ਉਸ ਦਾ ਕਤਲ ਨਹੀਂ ਕਰਦਾ। ਹਾਲਾਂਕਿ ਉਸ ਬੱਚੇ ਦੇ ਵੀ ਸੱਟਾਂ ਲੱਗਦੀਆਂ ਨੇ, ਉਸ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ, ਪਰ ਉਹ ਬੱਚਾ ਬਚ ਜਾਂਦਾ, ਉਸ ਨੂੰ ਉਹ ਮਾਰਦਾ ਨਹੀਂ। ਤੇ ਉਸ ਤੋਂ ਬਾਅਦ ਫਿਰ ਅਗਲੀ ਸਵੇਰ ਜਾ ਕੇ ਇਸ ਕੇਸ ਦਾ ਖੁਲਾਸਾ ਹੁੰਦਾ, ਇਸ ਹਾਦਸੇ ਦੇ ਬਾਰੇ ਲੋਕਾਂ ਨੂੰ ਪਤਾ ਲੱਗਦਾ ਤੇ ਜਦੋਂ ਇਹ ਸਾਰੀ ਗੱਲਬਾਤ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕਾਂ ਦੇ ਵਿੱਚ ਇੱਕ ਵਾਰ ਡਰ ਦਾ ਮਾਹੌਲ ਪੈਦਾ ਹੋ ਜਾਂਦਾ। ਕੌਣ ਸੀ ਉਹ ਬੰਦਾ ਜਿਸ ਨੇ ਸਾਰੇ ਕਤਲ ਕੀਤੇ ਤੇ ਇਹਦੇ ਪਿੱਛੇ ਜੋ ਵਜ੍ਹਾ ਸੀ ਉਹ ਕੀ ਸੀ ਤੇ ਉਸ ਨੂੰ ਅਖੀਰ ਦੇ ਵਿੱਚ ਜਾ ਕੇ ਜਿਹੜੀ ਸਜ਼ਾ ਹੋਈ ਉਹ ਕੀ ਹੋਈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਅਖੀਰ ਦੇ ਉੱਤੇ ਜਾ ਕੇ ਤੁਸੀਂ ਆਪਣੇ ਕੀਮਤੀ ਸੁਝਾਅ ਕਮੈਂਟਾਂ ਦੁਆਰਾ ਜ਼ਰੂਰ ਦਿਓ। ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਉੱਤਰਾਖੰਡ ਦੀ ਰਾਜਧਾਨੀ ਹੈ ਜੀ ਦੇਹਰਾਦੂਨ। ਦੇਹਰਾਦੂਨ ਦੇ ਵਿੱਚ ਚੌਵੀ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਸਵੇਰੇ ਸਾਢੇ ਕੁ ਨੌ ਵਜੇ ਦਾ ਟਾਈਮ ਸੀ ਤੇ ਸਵੇਰੇ ਸਾਢੇ ਨੌ ਵਜੇ ਇੱਕ ਉੱਥੇ ਘਰ ਦੇ ਵਿੱਚ ਇੱਕ ਨੌਕਰਾਣੀ ਆਉਂਦੀ ਹੈ। ਉਹ ਨੌਕਰਾਣੀ ਆ ਕੇ ਘਰ ਦੇ ਬਾਹਰ ਖੜ੍ਹ ਕੇ ਬੈਲ ਵਜਾਉਂਦੀ ਹੈ। ਉਹਦੇ ਅੰਦਰੋਂ ਘਰ ਚੋਂ ਕੋਈ ਵੀ ਜਵਾਬ ਨਹੀਂ ਆਉਂਦਾ। ਉਹ ਦੋ ਤਿੰਨ ਵਾਰ ਬੈਲ ਵਜਾਉਂਦੀ ਹੈ, ਆਵਾਜ਼ਾਂ ਵੀ ਲਾਉਂਦੀ ਹੈ, ਪਰ ਅੰਦਰੋਂ ਕੋਈ ਜਵਾਬ ਨਹੀਂ ਆਉਂਦਾ। ਤੇ ਜਦੋਂ ਕੋਈ ਜਵਾਬ ਨਹੀਂ ਆਇਆ ਤਾਂ ਫਿਰ ਉਹ ਸੋਚਦੀ ਹੈ ਕਿ ਸ਼ਾਇਦ ਇਹ ਜਿਹੜਾ ਸਾਰਾ ਪਰਿਵਾਰ ਆ ਹਾਲੇ ਜਿਹੜਾ ਥੱਕਿਆ ਹੋਣਾ, ਕਿਉਂਕਿ ਉਸ ਤੋਂ ਇੱਕ ਰਾਤ ਪਹਿਲਾਂ ਦੀਵਾਲੀ ਦੀ ਰਾਤ ਸੀਗੀ। ਹੁਣ ਤੇਈ ਅਕਤੂਬਰ ਦੋ ਹਜ਼ਾਰ ਚੌਦਾਂ ਦੇ ਦਿਨ ਦੀਵਾਲੀ ਸੀ, ਇਸ ਕਰਕੇ ਉਹਨੂੰ ਲੱਗਿਆ ਕਿ ਸਾਰੇ ਥੱਕੇ ਹੋਣੇ ਆ। ਇਸ ਕਰਕੇ ਉਹ ਵਾਪਸ ਜਾਣ ਲੱਗਦੀ ਆ ਤੇ ਅਖੀਰ ਦੇ ਇੱਕ ਬੈਲ ਹੋਰ ਵਜਾ ਕੇ ਦੇਖਦੀ ਆ ਤਾਂ ਅੰਦਰੋਂ ਆਵਾਜ਼ ਆਉਂਦੀ ਆ ਕਿ ਅਸੀਂ ਅੱਜ ਸਫਾਈ ਨਹੀਂ ਕਰਾਉਣੀ। ਤਾਂ ਉਹਨੂੰ ਲੱਗਦਾ ਕਿ ਸ਼ਾਇਦ ਕੋਈ ਗੜਬੜ ਹੈ। ਹੁਣ ਜਿਹੜੀ ਆਵਾਜ਼ ਆਈ ਸੀ ਉਹ ਕਿਸੇ ਮਰਦ ਦੀ ਸੀ। ਅੱਗੇ ਔਰਤਾਂ ਸੀਗੀਆਂ ਜਿਹੜੀਆਂ ਜੇ ਜਵਾਬ ਵੀ ਦੇਣਾ ਹੁੰਦਾ ਸੀ, ਔਰਤ ਕੋਈ ਗੇਟ ਖੋਲ੍ਹਦੀ, ਉਹਨੂੰ ਅੰਦਰ ਬੁਲਾਉਂਦੀ, ਜਵਾਬ ਦਿੰਦੀ, ਪਰ ਉਹਨੂੰ ਕੁਝ ਅਜੀਬ ਲੱਗਿਆ। ਇਸ ਕਰਕੇ ਉਹ ਨਾਲ ਦੇ ਘਰ ਦੇ ਵਿੱਚ ਜਾਂਦੀ ਹੈ। ਹੁਣ ਜਿਹੜਾ ਨਾਲ ਵਾਲਾ ਘਰ ਸੀ ਗੁਆਂਢੀਆਂ ਦਾ, ਉਹ ਉਸੇ ਪਰਿਵਾਰ ਦੇ ਜਿਹੜੇ ਪਰਿਵਾਰ ਦੇ ਘਰ ਦੇ ਵਿੱਚ ਉਹ ਨੌਕਰਾਣੀ ਆਈ ਸੀ ਕੰਮ ਕਰਨ, ਉਹਨਾਂ ਦੇ ਹੀ ਭਾਈ ਦਾ ਜਿਹੜਾ ਘਰ ਸੀਗਾ। ਹੁਣ ਉੱਥੋਂ ਇੱਕ ਜਦੋਂ ਜਾ ਕੇ ਉਹ ਬੈਲ ਵਜਾਉਂਦੀ ਆ ਤਾਂ ਅੰਦਰੋਂ ਅਜੀਤ ਸਿੰਘ ਨਾਮ ਦਾ ਵਿਅਕਤੀ ਬਾਹਰ ਆਉਂਦਾ। ਹੁਣ ਅਜੀਤ ਸਿੰਘ ਨੂੰ ਉਹ ਸਾਰੀ ਗੱਲ ਦੱਸਦੀ ਹੈ ਕਿ ਮੈਂ ਤੁਹਾਡੇ ਭਰਾ ਦੇ ਘਰ ਗਈ ਸੀ ਤੇ ਉੱਥੇ ਕਿਸੇ ਨੇ ਡੋਰ ਨਹੀਂ ਖੋਲ੍ਹਿਆ ਤੇ ਅੰਦਰੋਂ ਇੱਦਾਂ ਦੀ ਆਵਾਜ਼ ਆਈ ਆ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ।
ਤਾਂ ਜਦੋਂ ਇਹ ਗੱਲ ਸੁਣਦਾ ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਪ੍ਰੀਤੂ ਨੂੰ ਭੇਜ ਦੇਣਾ। ਪ੍ਰੀਤੂ ਸੀ ਜਿਹੜੀ ਹੁਣ ਅਜੀਤ ਸਿੰਘ ਦੀ ਨੂੰਹ ਸੀ, ਉਹ ਆਪਣੀ ਨੂੰਹ ਨੂੰ ਉਹਦੇ ਨਾਲ ਭੇਜਦਾ ਕਿ ਜਾ ਕੇ ਦੇਖ ਉਹਨਾਂ ਦੇ ਘਰ ਕੀ ਹੈ। ਤਾਂ ਉਹ ਜਾਂਦੀ ਹੈ ਨੌਕਰਾਣੀ ਦੇ ਨਾਲ। ਹੁਣ ਦੋਨੋਂ ਜਾਣੀਆਂ ਜਾ ਕੇ ਜਦੋਂ ਗੇਟ ਖੜਕਾਉਂਦੀਆਂ ਨੇ ਤੇ ਪ੍ਰੀਤੂ ਆਵਾਜ਼ ਮਾਰਦੀ ਹੈ। ਪਹਿਲਾਂ ਤਾਂ ਉਹਨੂੰ ਵੀ ਕੋਈ ਜਵਾਬ ਨਹੀਂ ਦਿੰਦਾ, ਤੇ ਜਦੋਂ ਦੋ ਤਿੰਨ ਵਾਰ ਉਹ ਬੈਲ ਵਗੈਰਾ ਵਜਾਉਂਦੀ ਆ, ਗੇਟ ਖੜਕਾਉਂਦੀ ਆ, ਤਾਂ ਅੰਦਰੋਂ ਹੁਣ ਡੋਰ ਖੁੱਲ੍ਹਦਾ। ਜਦੋਂ ਡੋਰ ਖੁੱਲ੍ਹਦਾ, ਉਹ ਅੰਦਰ ਜਾਂਦੀਆਂ ਨੇ ਦੋਨੋਂ ਜਾਣੀਆਂ। ਅੰਦਰ ਜਾ ਕੇ ਫਿਰ ਜੋ ਦੇਖਦੀਆਂ ਨੇ, ਉਹਨੂੰ ਦੇਖ ਕੇ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹ ਉੱਚੀ ਉੱਚੀ ਚੀਕਾਂ ਮਾਰ ਰਹੀਆਂ ਨੇ। ਹੁਣ ਜਦੋਂ ਚੀਕਾਂ ਦੀ ਆਵਾਜ਼ ਨਾਲ ਦੇ ਘਰ ਅਜੀਤ ਸਿੰਘ ਤੱਕ ਪਹੁੰਚੀ ਤਾਂ ਅਜੀਤ ਸਿੰਘ ਵੀ ਨਾਲ ਦੀ ਨਾਲ ਉਸ ਘਰ 'ਚ ਆਉਂਦਾ। ਜਦੋਂ ਉਹ ਆ ਕੇ ਦੇਖਦਾ ਤਾਂ ਉਹ ਵੀ ਇੱਕਦਮ ਡਰ ਜਾਂਦਾ, ਜਿਸ ਤੋਂ ਬਾਅਦ ਉਹ ਬਾਕੀ ਦੇ ਹੋਰ ਲੋਕਾਂ ਨੂੰ, ਆਂਢੀਆਂ ਗੁਆਂਢੀਆਂ ਨੂੰ ਬੁਲਾਉਂਦਾ, ਪੁਲਿਸ ਨੂੰ ਸੱਦਿਆ ਜਾਂਦਾ। ਹੁਣ ਪੁਲਿਸ ਵੀ ਆਈ, ਪੁਲਿਸ ਦੇ ਨਾਲ ਹੁਣ ਕਾਫੀ ਜ਼ਿਆਦਾ ਟੀਮਸ ਆਈਆਂ, ਹੁਣ ਜਿਵੇਂ ਕਿ ਡੌਗ ਸਕੁਐਡ ਆਇਆ, ਉੱਥੇ ਨਾਲ ਫੋਰੈਂਸਿਕ ਟੀਮ ਵੀ ਆਈ। ਤੇ ਜਦੋਂ ਲੋਕਾਂ ਨੇ ਅੰਦਰ ਜਾ ਕੇ ਦੇਖਿਆ ਤੇ ਪੁਲਿਸ ਨੇ ਅੰਦਰ ਜਾ ਕੇ ਦੇਖਿਆ, ਪੁਲਿਸ ਵਾਲੇ ਕੀ ਦੇਖਦੇ ਆ ਕਿ ਇੱਕ ਰੂਮ ਦੇ ਵਿੱਚ ਇੱਕ ਉੱਥੇ ਲਾਸ਼ਾਂ ਪਈਆਂ ਨੇ, ਦੋ ਲਾਸ਼ਾਂ ਨੇ ਇੱਕ ਕਮਰੇ 'ਚ। ਇੱਕ ਤਾਂ ਸੀ ਉਸੇ ਘਰ ਦੇ ਜਿਹੜਾ ਮੁਖੀਆ ਸੀ ਜੈ ਸਿੰਘ, ਜਿਸ ਦੀ ਉਮਰ ਸੱਠ ਸਾਲ ਦੀ ਸੀ, ਉਹਦੀ ਲਾਸ਼ ਸੀਗੀ ਖੂਨ ਦੇ ਨਾਲ ਲੱਥਪੱਥ, ਤੇ ਨਾਲ ਹੀ ਉਹਦੀ ਘਰ ਵਾਲੀ ਕੁਲਵੰਤ ਕੌਰ, ਉਮਰ ਪਚਵੰਜਾ ਸਾਲ, ਉਹਦੀ ਲਾਸ਼ ਪਈ ਸੀ ਕਮਰੇ 'ਚ। ਹੁਣ ਜਦੋਂ ਇਹ ਦੇਖਿਆ ਤਾਂ ਉਹ ਨਾਲ ਦੇ ਕਮਰੇ 'ਚ ਜਦੋਂ ਚੈੱਕ ਕੀਤਾ ਤਾਂ ਉੱਥੇ ਨਾਲ ਦੇ ਕਮਰੇ ਦੇ ਵਿੱਚ ਇੱਕ ਉਹਨਾਂ ਦੀ ਹੀ ਬੇਟੀ ਜੈ ਸਿੰਘ ਦੀ ਹਰਜੀਤ ਕੌਰ, ਉਮਰ ਤੀਹ ਸਾਲ, ਉਹਦੀ ਲਾਸ਼ ਪਈ ਹੈ, ਤੇ ਨਾਲ ਹੀ ਇੱਕ ਸੁਖਮਨੀ ਤਿੰਨ ਸਾਲ ਦੀ ਹਰਜੀਤ ਕੌਰ ਦੀ ਬੇਟੀ ਸੀ, ਉਹਦੀ ਲਾਸ਼ ਪਈ ਹੈ। ਤੇ ਜਿਹੜੀ ਇਹ ਹਰਜੀਤ ਕੌਰ ਸੀ, ਹੁਣ ਉਹ ਇੱਕ ਪ੍ਰੈਗਨੈਂਟ ਸੀਗੀ ਤੇ ਉਹਨੂੰ ਹੁਣ ਪੱਚੀ ਅਕਤੂਬਰ ਦੀ ਤਰੀਕ ਦਿੱਤੀ ਸੀ ਡਾਕਟਰਾਂ ਨੇ, ਡਿਊ ਡੇਟ ਸੀ, ਉਹਦੇ ਬੱਚਾ ਹੋਣਾ ਸੀ ਪੱਚੀ ਅਕਤੂਬਰ ਨੂੰ। ਤਾਂ ਇੱਥੇ ਇਕੱਲੀ ਹਰਜੀਤ ਕੌਰ ਹੀ ਨਹੀਂ ਬਲਕਿ ਉਹਦੇ ਪੇਟ ਦੇ ਵਿੱਚ ਪਲਣ ਵਾਲੇ ਛੋਟੇ ਜਿਹੇ ਬੱਚੇ ਦਾ ਵੀ ਕਤਲ ਹੋ ਚੁੱਕਿਆ ਸੀ। ਕੁੱਲ ਮਿਲਾ ਕੇ ਹੁਣ ਪੰਜ ਜਣਿਆਂ ਦਾ ਕਤਲ ਹੋ ਚੁੱਕਿਆ ਸੀ। ਹੁਣ ਉਸੇ ਘਰ ਦੇ ਵਿੱਚ ਹਰਜੀਤ ਕੌਰ ਦਾ ਇੱਕ ਬੇਟਾ ਵੀ ਰਹਿੰਦਾ ਸੀ, ਜਿਸ ਦੀ ਉਮਰ ਚਾਰ ਸਾਲ ਸੀ ਤੇ ਨਾਮ ਸੀ ਕਮਲਜੀਤ ਸਿੰਘ। ਹੁਣ ਜਦੋਂ ਉਹਨੂੰ ਦੇਖਿਆ ਜਾਂਦਾ ਤਾਂ ਕਮਲਜੀਤ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਉੱਥੇ ਮਿਲਦਾ। ਹੁਣ ਇਹ ਸਾਰੇ ਛੇ ਦੇ ਛੇ ਜਾਣੇ ਮਿਲਦੇ ਆ, ਜਿਨ੍ਹਾਂ ਦੇ ਵਿੱਚੋਂ ਪੰਜ ਦੀ ਮੌਤ ਹੋ ਗਈ ਤੇ ਛੇਵਾਂ ਜ਼ਖਮੀ ਆ, ਤੇ ਉਸੇ ਪਰਿਵਾਰ ਦੇ ਵਿੱਚ ਇੱਕ ਸੱਤਵਾਂ ਮੈਂਬਰ ਹੋਰ ਸੀ ਜਿਸ ਦਾ ਨਾਮ ਹਰਮੀਤ ਸਿੰਘ ਸੀ, ਉਮਰ ਸੀਗੀ ਉਹਦੀ ਬਾਈ ਸਾਲ ਦੀ, ਤੇ ਉਹ ਹਰਮੀਤ ਸਿੰਘ ਵੀ ਉੱਥੇ ਹੀ ਮੌਜੂਦ ਸੀ ਤੇ ਉਹਦੇ ਵੀ ਜਿਹੜਾ ਖੂਨ ਲੱਗਿਆ ਹੋਇਆ ਸੀ ਕੱਪੜਿਆਂ ਨੂੰ, ਹੱਥਾਂ ਵਗੈਰਾ ਨੂੰ। ਤਾਂ ਜਦੋਂ ਇਹ ਦੇਖਿਆ ਗਿਆ ਤਾਂ ਪਤਾ ਇਹ ਲੱਗਦਾ ਕਿ ਜਿਹੜੇ ਸਾਰੇ ਕਤਲ ਹੋਏ ਨੇ, ਇਹ ਸਾਰੇ ਕਤਲ ਹਰਮੀਤ ਨੇ ਹੀ ਕੀਤੇ ਆ। ਹੁਣ ਜਿਹੜਾ ਹਰਮੀਤ ਸਿੰਘ ਸੀ ਉਹ ਜੈ ਸਿੰਘ ਦਾ ਬੇਟਾ ਹੀ ਸੀ, ਤੇ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਜਿਹੜਾ ਹੁਣ ਕਮਲਜੀਤ ਸੀ ਉਹ ਤੋਂ ਪੁੱਛਿਆ ਗਿਆ ਤਾਂ ਉਹਨੇ ਸਾਰੀ ਗੱਲ ਇਹ ਦੱਸੀ ਕਿ ਰਾਤ ਨੂੰ ਜਦੋਂ ਦੀਵਾਲੀ ਤੋਂ ਬਾਅਦ ਅਸੀਂ ਸਾਰੇ ਸੁੱਤੇ ਪਏ ਸੀ ਤਾਂ ਫਿਰ ਜਿਹੜਾ ਇਹ ਹਰਮੀਤ ਸਿੰਘ ਹੈ ਇਹ ਰਾਤ ਨੂੰ ਇੱਕ ਚਾਕੂ ਲੈ ਕੇ ਜੈ ਸਿੰਘ ਤੇ ਉਸਦੀ ਘਰਵਾਲੀ ਦੇ ਕਮਰੇ ਦੇ ਵਿੱਚ ਵੜਦਾ, ਜਿੱਥੇ ਜਾ ਕੇ ਇਹ ਜੈ ਸਿੰਘ ਦਾ ਕਤਲ ਕਰਦਾ, ਜਿਸ ਤੋਂ ਬਾਅਦ ਇਹ ਉਹਦੀ ਘਰਵਾਲੀ ਨੂੰ ਵੀ ਮਾਰਦਾ, ਜਾਣੀ ਕਿ ਕੁਲਵੰਤ ਕੌਰ ਨੂੰ ਵੀ ਮਾਰ ਦਿੰਦਾ। ਉਸ ਤੋਂ ਬਾਅਦ ਫਿਰ ਇਹ ਨਾਲ ਦੇ ਕਮਰੇ ਦੇ ਵਿੱਚ ਆਉਂਦਾ, ਉੱਥੇ ਆ ਕੇ ਇਹ ਹਰਜੀਤ ਕੌਰ ਸੀ ਜਿਹੜੀ, ਉਹਨੂੰ ਮਾਰਦਾ ਤੇ ਨਾਲ ਹੀ ਉਹਦੇ ਤਿੰਨ ਸਾਲ ਦੀ ਬੇਟੀ ਜਿਸ ਦਾ ਨਾਮ ਸੁਖਮਨੀ ਸੀ, ਉਹਨੂੰ ਮਾਰਦਾ। ਇਹ ਜਦੋਂ ਉਹਨਾਂ ਨੂੰ ਮਾਰ ਰਿਹਾ ਸੀ ਤਾਂ ਹਰਜੀਤ ਕੌਰ ਦੇ ਉਹਨੇ ਵੀਹ ਵਾਰ ਚਾਕੂ ਮਾਰਿਆ ਤੇ ਸੁਖਮਨੀ ਦੇ ਗਿਆਰਾਂ ਵਾਰ ਚਾਕੂ ਮਾਰਿਆ। ਕੁੱਲ ਮਿਲਾ ਕੇ ਜਿੰਨੇ ਵੀ ਇਹ ਮੈਂਬਰ ਮਾਰੇ ਇਹਨੇ ਘਰ ਦੇ, ਉਹਨਾਂ ਦੇ ਨੱਬੇ ਜਿਹੜੇ ਵਾਰ ਕੀਤੇ ਗਏ ਸੀ ਚਾਕੂ ਦੇ ਨਾਲ ਇਹਦੇ ਵੱਲੋਂ। ਤੇ ਜਦੋਂ ਫਿਰ ਇਹ ਛੋਟੇ ਜਿਹੇ ਬੱਚੇ ਉਸ ਕਮਲਜੀਤ ਨੂੰ ਮਾਰਨ ਲੱਗਦਾ ਤਾਂ ਕਮਲਜੀਤ ਦੇ ਵੀ ਇਹ ਢਿੱਡ ਦੇ ਵਿੱਚ ਚਾਕੂ ਮਾਰਦਾ, ਪਰ ਅੱਗੋਂ ਫਿਰ ਕਮਲਜੀਤ ਉਹਨੂੰ ਕਹਿੰਦਾ, ਮਾਮਾ ਤੂੰ ਤਾਂ ਮੈਨੂੰ ਇੰਨਾ ਪਿਆਰ ਕਰਦਾ ਸੀ, ਤੂੰ ਮੈਨੂੰ ਕਿਉਂ ਮਾਰਦਾ? ਤੇ ਜਦੋਂ ਇਹ ਗੱਲ ਸੁਣਦਾ ਤਾਂ ਉਹ ਉੱਥੇ ਹੀ ਰੁਕ ਜਾਂਦਾ। ਜਿਸ ਤੋਂ ਬਾਅਦ ਇਹ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਸਾਰੀ ਰਾਤ ਇਹ ਕਤਲ ਕਰਦਾ ਤੇ ਉਸ ਤੋਂ ਬਾਅਦ ਇਹ ਇੱਕ ਸਾਈਡ ਤੇ ਬੈਠ ਜਾਂਦਾ ਤੇ ਨਾਲ ਉਸ ਕਮਲਜੀਤ ਨੂੰ ਵੀ ਲੈ ਕੇ ਬੈਠਦਾ ਤੇ ਸਾਰੀ ਰਾਤ ਇੱਦਾਂ ਹੀ ਕੱਢਦੇ ਆ। ਤੇ ਅਗਲੀ ਸਵੇਰ ਹੁੰਦੀ ਆ, ਅਗਲੀ ਸਵੇਰ ਨੌਕਰਾਣੀ ਆਉਂਦੀ ਆ। ਉਸ ਤੋਂ ਬਾਅਦ ਉਹ ਨਾਲ ਦੇ ਘਰ ਤੋਂ ਜਿਹੜੀ ਉਹਨਾਂ ਦੀ ਨੂੰਹ ਸੀਗੀ ਪ੍ਰੀਤੂ, ਉਹਨੂੰ ਲੈ ਕੇ ਆਉਂਦੀ ਆ ਤੇ ਉਹ ਆ ਕੇ ਫਿਰ ਇਹ ਸਾਰਾ ਕੁਝ ਦੇਖਦੀਆਂ ਨੇ ਤੇ ਲੋਕਾਂ ਨੂੰ ਪਤਾ ਲੱਗਦਾ, ਪੁਲਿਸ ਆਉਂਦੀ ਆ ਤੇ ਫਿਰ ਉਹ ਜਿਹੜਾ ਹਰਮੀਤ ਸੀ ਉਹ ਫੜਿਆ ਜਾਂਦਾ ਤੇ ਉਸ ਤੋਂ ਬਾਅਦ ਇਹਨੂੰ ਹੁਣ ਥਾਣੇ ਲੈ ਕੇ ਜਾਇਆ ਜਾਂਦਾ ਤੇ ਇਹਦੇ ਉੱਤੇ ਮੁਕੱਦਮਾ ਚਲਾਇਆ ਜਾਂਦਾ। ਹੁਣ ਗੱਲ ਇੱਥੇ ਇਹ ਦੇਖਣ ਵਾਲੀ ਸੀ ਕਿ ਇਹਨੇ ਇਹ ਸਾਰੇ ਜਾਣਿਆਂ ਨੂੰ ਮਾਰਿਆ ਕਿਉਂ, ਇਹਦੇ ਪਿੱਛੇ ਕਾਰਨ ਕੀ ਸੀ। ਹੁਣ ਕਾਤਲ ਮਿਲ ਗਿਆ ਸੀ, ਕਾਰਨ ਦਾ ਪਤਾ ਕਰਨਾ ਸੀ। ਹੁਣ ਜਦੋਂ ਹਰਮੀਤ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਾਂਚ ਹੋਈ ਤਾਂ ਜਾਂਚ ਦੇ ਵਿੱਚ ਸਾਹਮਣੇ ਇਹ ਆਇਆ ਕਿ ਜਿਹੜਾ ਉਹ ਹਰਮੀਤ ਸੀ ਉਹ ਜੈ ਸਿੰਘ ਦਾ ਬੇਟਾ ਸੀ, ਪਰ ਉਹਦੀ ਜਿਹੜੀ ਮਾਂ ਸੀ ਉਹ ਕੁਲਵੰਤ ਕੌਰ ਨਹੀਂ ਸੀ, ਬਲਕਿ ਜੈ ਸਿੰਘ ਦੀ ਪਹਿਲੀ ਘਰਵਾਲੀ ਸੀ ਜਿਸ ਦਾ ਨਾਮ ਅਨੀਤਾ ਸੀ। ਤੇ ਉਸਦੀ ਜਿਹੜੀ ਮਾਂ ਸੀ ਉਹਦੇ ਨਾਲ ਜੈ ਸਿੰਘ ਦਾ ਕਾਫੀ ਸਾਲ ਪਹਿਲਾਂ ਤਲਾਕ ਹੋ ਚੁੱਕਿਆ ਸੀ ਤੇ ਤਲਾਕ ਤੋਂ ਬਾਅਦ ਜਿਹੜਾ ਉਹਦਾ ਇੱਕ ਬੇਟਾ ਜਿਸ ਦਾ ਨਾਮ ਹਰਮੀਤ ਸੀ ਇਹ ਬਾਪ ਕੋਲ ਰਹਿ ਗਿਆ ਸੀ ਤੇ ਉਸ ਦਾ ਇੱਕ ਹੋਰ ਬੇਟਾ ਸੀ ਜਿਸ ਦਾ ਨਾਮ ਪਾਰਸ ਸੀ, ਉਹ ਉਹਦੀ ਮਾਂ ਦੇ ਨਾਲ ਚਲਿਆ ਗਿਆ ਸੀ ਤੇ ਉਹ ਸਹਾਰਨਪੁਰ ਰਹਿਣ ਲੱਗੇ ਸੀ। ਤੇ ਉਸ ਤੋਂ ਬਾਅਦ ਫਿਰ ਜਿਹੜਾ ਜੈ ਸਿੰਘ ਸੀ ਇਹਨੇ ਕੁਲਵੰਤ ਕੌਰ ਦੇ ਨਾਲ ਵਿਆਹ ਕਰਵਾ ਲਿਆ ਤੇ ਇਸ ਤੋਂ ਬਾਅਦ ਫਿਰ ਇਹ ਜਿਹੜਾ ਹਰਮੀਤ ਸੀ ਇਹ ਕੁਲਵੰਤ ਕੌਰ ਤੇ ਜੈ ਸਿੰਘ ਦੇ ਨਾਲ ਹੀ ਰਹਿਣਾ ਸ਼ੁਰੂ ਕਰ ਦਿੰਦਾ। ਤੇ ਉਸ ਤੋਂ ਬਾਅਦ ਫਿਰ ਹੁਣ ਜਿਹੜੀ ਇਸ ਕੇਸ ਦੇ ਵਿੱਚ ਇੱਕ ਲੜਕੀ ਮਾਰੀ ਗਈ ਸੀ, ਜਿਹੜੀ ਜੈ ਸਿੰਘ ਦੀ ਲੜਕੀ ਦੱਸੀ ਜਾ ਰਹੀ ਸੀ ਜਿਸ ਦਾ ਨਾਮ ਹਰਜੀਤ ਕੌਰ ਸੀ, ਉਹ ਜੈ ਸਿੰਘ ਦੀ ਸਕੀ ਬੇਟੀ ਨਹੀਂ ਸੀ। ਉਹ ਨਾ ਤਾਂ ਅਨੀਤਾ ਦੀ ਬੇਟੀ ਸੀ ਤੇ ਨਾ ਹੀ ਉਹ ਕੁਲਵੰਤ ਕੌਰ ਦੀ ਬੇਟੀ ਸੀ, ਬਲਕਿ ਉਹ ਜਿਹੜਾ ਜੈ ਸਿੰਘ ਦਾ ਭਾਈ ਸੀ ਉਹਦੀ ਬੇਟੀ ਸੀ, ਉਹ ਜੈ ਸਿੰਘ ਨੇ ਗੋਦ ਲਈ ਹੋਈ ਸੀ। ਤੇ ਇਸ ਤੋਂ ਬਾਅਦ ਜਦੋਂ ਇਹ ਸਾਰੇ ਕਤਲ ਹੋਏ, ਹੁਣ ਪਤਾ ਲੱਗਿਆ ਕਿ ਉਹ ਜਿਹੜਾ ਬੇਟਾ ਸੀ ਜਿਹੜਾ ਇਹ ਸਾਰੇ ਕਾਂਡ ਨੂੰ ਜਿਹੜਾ ਅੰਜਾਮ ਦਿੰਦਾ, ਜਿਹੜਾ ਉਹ ਹਰਮੀਤ ਸਿੰਘ ਸੀ, ਉਹ ਇਹਨਾਂ ਦਾ ਸੌਤੇਲਾ ਬੇਟਾ ਸੀ ਤੇ ਉਹਦੀ ਜਿਹੜੀ ਉਹ ਭੈਣ ਸੀ ਉਹ ਵੀ ਉਹਦੀ ਸਕੀ ਭੈਣ ਨਹੀਂ ਸੀ ਜਿਹਨੂੰ ਉਹਨੇ ਮਾਰਿਆ ਸੀ। ਤੇ ਜਦੋਂ ਇਹਨੂੰ ਹਰਮੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਜਿਹੜਾ ਇਹ ਹਰਮੀਤ ਸਿੰਘ ਆ ਇਹ ਪਾਗਲ ਹੋਣ ਦੀ ਐਕਟਿੰਗ ਕਰਨੀ ਸ਼ੁਰੂ ਕਰ ਦਿੰਦਾ, ਜਿਸ ਤੋਂ ਬਾਅਦ ਇਹਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ, ਉੱਥੇ ਇਹਦੇ 'ਤੇ ਕੇਸ ਵੀ ਚੱਲਿਆ। ਇਹ ਤਿੰਨ ਸਾਲ ਤੱਕ ਜਿਹੜੇ ਪਾਗਲ ਹੋਣ ਦੀ ਐਕਟਿੰਗ ਹੀ ਕਰਦਾ ਰਿਹਾ ਤੇ ਇਸ ਦੇ ਚੱਲਦਿਆਂ ਇਹਨੂੰ ਫਿਰ ਏਮਜ਼ ਦੇ ਵਿੱਚ ਭੇਜਿਆ ਗਿਆ ਤਾਂ ਕਿ ਪਤਾ ਕੀਤਾ ਜਾਵੇ ਸੱਚਮੁੱਚ ਪਾਗਲ ਆ ਜਾਂ ਨਹੀਂ। ਤਾਂ ਜਦੋਂ ਏਮਜ਼ ਭੇਜਿਆ ਤਾਂ ਉੱਥੋਂ ਰਿਪੋਰਟ ਆਈ ਕਿ ਇਹ ਕੋਈ ਪਾਗਲ ਨਹੀਂ ਹੈ। ਉਸ ਤੋਂ ਬਾਅਦ ਇਹਨੂੰ ਰਿਸ਼ੀਕੇਸ਼ ਵੀ ਦੋ ਵਾਰ ਭੇਜਿਆ ਗਿਆ, ਉੱਥੇ ਵੀ ਹਸਪੀਟਲ ਦੇ ਵਿੱਚੋਂ ਇਹੀ ਸਾਹਮਣੇ ਆਇਆ ਕਿ ਇਹ ਕੋਈ ਪਾਗਲ ਨਹੀਂ ਹੈ। ਜਿਸ ਤੋਂ ਬਾਅਦ ਜਦੋਂ ਫਿਰ ਮੁਕੱਦਮਾ ਚੱਲਿਆ ਤੇ ਮੁਕੱਦਮੇ ਤੋਂ ਬਾਅਦ ਫਿਰ ਜਦੋਂ ਸਾਰਾ ਕੇਸ ਨਿਬੜਿਆ ਤਾਂ ਫਿਰ ਪੰਜ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਜੱਜ ਸੀ ਇਹਨੂੰ ਫਿਰ ਫਾਂਸੀ ਦੀ ਸਜ਼ਾ ਸੁਣਾਉਂਦਾ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਵਕੀਲ ਸੀ ਸਾਰੇ ਇਸ ਬੰਦੇ ਦਾ ਕੇਸ ਲੈਣ ਤੋਂ ਇਨਕਾਰ ਕਰ ਦਿੰਦੇ ਆ, ਪਰ ਫਿਰ ਆਪਣੇ ਕਾਨੂੰਨ ਦੇ ਹਿਸਾਬ ਦੇ ਨਾਲ ਇਹਨੂੰ ਇੱਕ ਵਕੀਲ ਪ੍ਰੋਵਾਈਡ ਕਰਵਾਇਆ ਜਾਂਦਾ ਅਦਾਲਤ ਦੇ ਵੱਲੋਂ ਤੇ ਜਿਸ ਦੇ ਚੱਲਦਿਆਂ ਫਿਰ ਇਹ ਕੇਸ ਲੜਿਆ ਜਾਂਦਾ ਤੇ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ। ਜਦੋਂ ਇਹਨੂੰ ਫਾਂਸੀ ਦੀ ਸਜ਼ਾ ਹੋਈ, ਉਸ ਤੋਂ ਪਹਿਲਾਂ ਵਕੀਲਾਂ ਦਾ ਇਹ ਕਹਿਣਾ ਸੀ ਕਿ ਇਹ ਬੰਦਾ ਜਿਹੜਾ ਮੈਂਟਲੀ ਠੀਕ ਨਹੀਂ ਹੈ, ਇਸ ਕਰਕੇ ਇਹਨੂੰ ਫਾਂਸੀ ਨਾ ਹੋਵੇ, ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਵੇ। ਪਰ ਜਿਹੜਾ ਜੱਜ ਸੀ ਉਹਨੇ ਇਹ ਕਿਹਾ ਸੀ ਕਿ ਇਹੋ ਜਿਹਾ ਬੰਦਾ ਜਿਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਕੇ ਆਪਾਂ ਜੇਲ੍ਹ ਭੇਜ ਦਈਏ ਤੇ ਉਹ ਕਿਸੇ ਕੈਦੀ ਦੇ ਉੱਤੇ ਵੀ ਹਮਲਾ ਕਰ ਸਕਦਾ, ਕਿਸੇ ਕੈਦੀ ਨੂੰ ਵੀ ਜਿਹੜਾ ਮਾਰ ਸਕਦਾ, ਖਤਰਾ ਬਣ ਸਕਦਾ, ਇਸ ਕਰਕੇ ਇਹੋ ਜਿਹਾ ਬੰਦਾ ਜਿਹੜਾ ਇਸ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ, ਇਸ ਨੂੰ ਫਾਂਸੀ ਉਹ ਦੇਣੀ ਚਾਹੀਦੀ ਹੈ। ਤੇ ਇਸ ਬੰਦੇ ਨੂੰ ਫਿਰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਨਾਲ ਹੀ ਇਹਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਹੋਇਆ ਤੇ ਇੱਕ ਜਿਹੜਾ ਬੱਚਾ ਇਹਨੇ ਪੇਟ ਦੇ ਵਿੱਚ ਹੀ ਮਾਰ ਦਿੱਤਾ ਸੀ ਉਸ ਦੇ ਲਈ ਇਹਨੂੰ ਦਸ ਸਾਲ ਦੀ ਸਜ਼ਾ ਹੋਈ। ਹੁਣ ਇੱਥੇ ਇਹ ਸੀ ਕਿ ਪਹਿਲਾਂ ਇਹ ਦਸ ਸਾਲ ਦੀ ਸਜ਼ਾ ਪੂਰੀ ਕਰੂ, ਉਸ ਤੋਂ ਬਾਅਦ ਇਹਨੂੰ ਫਿਰ ਫਾਂਸੀ ਹੋਊਗੀ। ਤੇ ਇਸ ਤਰ੍ਹਾਂ ਫਿਰ ਇਹ ਕੇਸ ਜਿਹੜਾ ਉਹ ਨਿਬੜਿਆ। ਤੇ ਇਹਦੇ ਵਿੱਚ ਵਕੀਲਾਂ ਦਾ ਹੁਣ ਕਹਿਣਾ ਸੀ, ਕਿਉਂਕਿ ਹੁਣ ਇਹ ਆਪ ਬੰਦਾ ਸੀ ਜਿਹੜਾ ਇਹ ਤਾਂ ਪਾਗਲ ਬਣਨ ਦੀ ਐਕਟਿੰਗ ਕਰਦਾ ਰਿਹਾ, ਪਰ ਵਕੀਲਾਂ ਨੇ ਇਹ ਦੱਸਿਆ ਕਿ ਇਹ ਜਿਹੜਾ ਸਾਰਾ ਕਾਂਡ ਵਾਪਰਿਆ ਇਹ ਪੈਸੇ ਤੇ ਸੰਪਤੀ ਜਾਣੀ ਕਿ ਪ੍ਰਾਪਰਟੀ ਦੇ ਕਰਕੇ ਵਾਪਰਿਆ। ਹੁਣ ਇਹਨੂੰ ਕੋਈ ਖਤਰਾ ਸੀ ਕਿ ਇਹਦੀ ਜਿਹੜੀ ਪ੍ਰਾਪਰਟੀ ਆ ਉਹਦੀ ਭੈਣ ਨੂੰ ਦੇ ਦਿੱਤੀ ਜਾਊ ਜਾਂ ਜਿਵੇਂ ਵੀ, ਕਿਉਂਕਿ ਹੁਣ ਇਹ ਬੰਦੇ ਨੇ ਤਾਂ ਖੁਲਾਸਾ ਕੋਈ ਕੀਤਾ ਨਹੀਂ। ਵਕੀਲਾਂ ਦਾ ਇਹ ਕਹਿਣਾ ਸੀ ਕਿ ਇਹਨੇ ਪ੍ਰਾਪਰਟੀ ਦੇ ਲਈ ਸਾਰੇ ਪਰਿਵਾਰ ਨੂੰ ਮਾਰ ਦਿੱਤਾ ਤੇ ਇੱਦਾਂ ਫਿਰ ਇਹ ਕੇਸ the and ਹੁੰਦਾ ਤੇ ਇਹ ਬੰਦੇ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਬੰਦਾ ਸੱਚਮੁੱਚ ਪਾਗਲ ਸੀ ਜਾਂ ਜਾਣ ਬੁੱਝ ਕੇ ਹੀ ਇਸਨੇ ਉਹਨਾਂ ਨੂੰ ਮਾਰਿਆ ਹੋਊਗਾ, ਕਿਉਂਕਿ ਇੱਕ ਛੋਟੇ ਜਿਹੇ ਬੱਚਿਆਂ ਨੂੰ ਮਾਰ ਦੇਣਾ ਹੈ ਨਾ, ਤਿੰਨ ਸਾਲ ਦੀ ਬੱਚੀ ਸੀ ਜਿਹੜੀ, ਇਹਨੂੰ ਮਾਰਿਆ ਤੇ ਇੱਕ ਪੇਟ ਦੇ ਵਿੱਚ ਹੀ ਮਾਰ ਦਿੱਤਾ ਜਿਹਨੇ ਕਿ ਅਗਲੇ ਦਿਨ ਜਨਮ ਲੈਣਾ ਸੀ। ਇਹ ਬੰਦਾ ਪਾਗਲ ਤਾਂ ਨਹੀਂ ਹੋ ਸਕਦਾ। ਇਹ ਬੰਦੇ ਨੂੰ ਸਜ਼ਾ ਜਿਹੜੀ ਫਾਂਸੀ ਦੀ ਉਹ ਸਹੀ ਮਿਲੀ ਆ, ਅਜਿਹੇ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ। ਤੇ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਇੱਦਾਂ ਦੀ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।